ਸਾਬਕਾ ਸਰਪੰਚ ਜਸਪ੍ਰੀਤ ਕੌਰ ਦੇ ਪਤੀ ਜੁਗਰਾਜ ਸਿੰਘ ਦੀ ਅਣਪਛਾਤੇ ਵਿਅਕਤੀਆਂ ਨੇ ਗੋਲੀ ਮਾਰ ਕੇ ਕੀਤਾ ਕਤਲ। ਸ੍ਰੀ ਹਰਗੋਬਿੰਦਪੁਰ ਸਾਹਿਬ ਨਜ਼ਦੀਕੀ ਪਿੰਡ ਚੀਮਾ ਖੁੱਡੀ ਵਿੱਚ ਸਾਬਕਾ ਸਰਪੰਚ ਦੇ ਪਤੀ ਦਾ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਕੱਠੀ ਕੀਤੀ ਜਾਣਕਾਰੀ ਅਨੁਸਾਰ ਸਾਬਕਾ ਸਰਪੰਚ ਜਸਪ੍ਰੀਤ ਕੌਰ ਪਿੰਡ ਚੀਮਾ ਖੁੱਡੀ ਦੇ ਪਤੀ ਜੁਗਰਾਜ ਸਿੰਘ ਮੌਜੂਦਾ ਸੰਮਤੀ ਮੈਂਬਰ, ਜੋ ਲਗਭਗ 4 ਵਜੇ ਆਪਣੇ ਘਰ ਦੇ ਥੱਲੇ ਬਣੀਆਂ ਦੁਕਾਨਾਂ ਵਿੱਚ ਬੈਠਾ ਹੋਇਆ ਸੀ ਕਿ ਦੋ ਅਣਪਛਾਤੇ ਵਿਅਕਤੀ ਆਏ, ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਬਟਾਲਾ ਲਿਜਾਇਆ ਗਿਆ, ਜੋ ਰਸਤੇ ਵਿੱਚ ਹੀ ਦਮ ਤੋੜ ਗਿਆ। ਮੌਕੇ ਤੇ ਪਹੁੰਚੇ ਡੀਐਸਪੀ ਹਰੀਸ਼ ਬਹਿਲ, ਐਸਐਚਓ ਸੁਖਵਿੰਦਰ ਸਿੰਘ ਥਾਣਾ ਸ੍ਰੀ ਹਰਗੋਬਿੰਦਪੁਰ ਸਾਹਿਬ ਪਹੁੰਚੇ ਅਤੇ ਸੀਸੀਟੀਵੀ ਕੈਮਰੇ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਆਓ ਦੇਖਦੇ ਹਾਂ 24x7 News Punjab ਤੇ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਬਿਊਰੋ ਚੀਫ BS Kalsi ਦੀ ਖਾਸ ਰਿਪੋਰਟ।
ਕਿੱਥੋਂ ਰਹਿਣ ਵਾਲੇ ਹੋ? ਇਹ ਕਿੰਨੇ ਕੁ ਵਜੇ ਦੀ ਘਟਨਾ ਹੈ ਜਿਹੜੀ, ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹਨੂੰ ਕੋਈ 2-2.5 ਘੰਟੇ ਹਲੇ, ਇਸ ਵੇਲੇ 2.5 ਕੁ ਘੰਟੇ ਦਾ ਟਾਈਮ ਆ, ਇਹਦੋਂ ਪਹਿਲਾਂ ਦਾ।
ਜੀ, ਇਹ ਕੀ ਲੱਗਦਾ ਤੁਹਾਡੇ ਰਿਸ਼ਤੇ ਵਿੱਚ ਕੀ ਸੀ?
ਮੇਰੇ ਤੋਂ ਛੋਟਾ, ਚੌਥੇ ਥਾਂ ਛੋਟਾ, ਮੈਂ ਦੂਜੇ ਥਾਂ, ਉਹ ਚੌਥੇ ਥਾਂ ਤੇ।
ਜੀ, ਤੇ ਜ਼ਖਮੀ ਹਾਲਤ ਵਿੱਚ ਖੜਾ ਗਿਆ ਸੀ ਹਸਪਤਾਲ?
ਹਾਂਜੀ।
ਜਦੋਂ ਜ਼ਖਮੀ ਸੀ ਜਦੋਂ ਇੱਥੋਂ ਖੜਿਆ ਗਿਆ?
ਇੱਥੋਂ ਜ਼ਖਮੀ ਹਾਲਤ 'ਚ ਹੀ ਖੜਿਆ।
ਅੱਛਾ, ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਹੁਣ ਉਹਦੇ ਤੇ ਮੈਂ ਤਾਂ ਬਾਅਦ ਚ ਆਇਆ, ਮੈਂ ਵੱਡਾ ਸੀ ਨਾਲ ਆਇਆ ਪਹਿਲਾਂ ਉਹ।
ਜੀ। ਮਤਲਬ ਇਦਾਂ ਦੀ ਕਦੇ ਜ਼ਿੰਦਗੀ 'ਚ ਪਹਿਲੇ ਵੀ ਕੋਈ ਘਟਨਾ ਵਾਪਰੀ ਸੀ ਇਹਦੇ ਨਾਲ ਕੋਈ?
ਪਹਿਲਾਂ ਬੰਦੇ ਨੂੰ ਪਏ ਸੀ ਇੱਥੇ।
ਜੀ।
ਆਪਾਂ ਝੋਨਾ ਲਾਉਣ ਤੋਂ ਪਹਿਲਾਂ ਪਏ ਨੇ ਬੰਦੇ ਆਏ ਸੀ, ਚਾਰ ਪੰਜ ਬੰਦੇ।
ਜੀ।
ਤੇ ਕੋਈ ਰੰਜਿਸ਼ ਕੋਈ ਰੰਜਿਸ਼ਬਾਜੀ ਲੱਗਦਾ, ਕੋਈ ਰੰਜਿਸ਼ਬਾਜੀ ਹੋਊਗੀ ਇਹਦੇ ਨਾਲ ਕਿ
ਪਿੰਡ ਦਾ ਮੁੰਡਾ ਨਾਲ। ਹੈਂ?
ਵਜ੍ਹਾ ਕੀ ਸੀ ਗੋਲੀ ਚਲਾਉਣ ਦੀ, ਕੋਈ ਪਤਾ?
ਕੋਈ ਰੰਜਿਸ਼
ਇਹ ਗੱਲ ਤਾਂ ਤੁਹਾਨੂੰ ਨਹੀਂ ਪਤਾ, ਮੈਨੂੰ ਐਵੇਂ ਝੂਠ ਬੋਲਦਾ ਮੈਂ।
ਕੋਈ ਰੰਜਿਸ਼ਬਾਜੀ ਹੋਵੇਗੀ ਨਾ ਪਿੰਡ 'ਚ?
ਉਹ ਤਾਂ ਹੁਣ ਵੱਡੇ ਨੂੰ ਪਤਾ ਹੋਊਗਾ, ਉਹਨੂੰ ਪਤਾ ਹੋਊ ਜ਼ਿਆਦਾ, ਮੈਂ ਬਾਅਦ ਚ ਆਇਆ ਵਾਂ।
ਜੀ।
ਕੀ ਚੱਕਰ ਬਣਿਆ, ਕੀ ਨਹੀਂ ਬਣਿਆ।
ਧੰਨਵਾਦ। ਮੈਂ ਖੁੱਡੀ ਘਟਨਾ ਵਾਪਰੀ, ਕੀ ਕਹਿਣਾ?
ਸਾਨੂੰ ਵੀ ਹੁਣੇ ਇਨਫੋਰਮੇਸ਼ਨ ਆਈ ਹੈ, ਸੋ ਅਸੀਂ ਇੱਥੇ ਆਏ ਹਾਂ ਕਿ ਐਕਸਿਸ ਸਰਪੰਚ ਜਿਹੜੇ ਜੁਗਰਾਜ ਸਿੰਘ, ਇਹਨਾਂ ਨੂੰ ਕੋਈ ਅਣਪਛਾਤੇ ਵਿਅਕਤੀ ਜਿਹੜੇ ਆ ਕੇ ਇਹਨਾਂ ਦੇ ਦਫ਼ਤਰ ਦੇ ਵਿੱਚ ਬੈਠੇ ਹੀ ਇਹਨਾਂ ਨੂੰ ਗੋਲੀਆਂ ਮਾਰ ਕੇ ਚਲੇ ਗਏ। ਤੇ ਬਾਕੀ ਹੁਣ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਸਾਹਮਣੇ ਚੀਜ਼ ਆਉਂਦੀ ਹੈ ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ ਕਰਾਂਗੇ।
ਕੋਈ ਸੀਸੀਟੀ ਕੈਮਰੇ ਵਿੱਚ ਫੁਟੇਜ ਕੈਦ ਹੋਈ ਹੈ?
ਬਸ ਤੇ ਦੇਖ ਰਹੇ ਹਾਂ ਜੀ, ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹਦੀ।
ਤੇ ਕਿੰਨੀਆਂ ਗੋਲੀਆਂ ਲੱਗੀਆਂ ਸੀ?
ਇੱਕੋ ਹੀ ਗੋਲੀ ਲੱਗੀ ਹੈ ਜੀ।